ਵਾਇਕ ਰੂਜਾ ਕਾਲਸਾ ਵਾਇਕ ਰੂਜ ਕੀ ਫਤਿਹ ਅੰਮ੍ਰਿਤਸਰ ਲਈ ਗੁਰਦੁਆਰਾ ਸਾਹਿਬ ਟੇਲਾ ਬਾਬਾ ਫਰੀਦ ਜੀ ਦੇ ਗੇਟ ਦੇ ਬਾਹਰ ਤੋਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਸੱਚਖੰਡ ਦੇ ਵਿੱਚ ਬਿਰਾਜਮਾਨ ਧੰਤਨ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਧੰਤਨ ਬਾਬਾ ਸੇਖਪਰੀ ਜੀ ਦੇ ਅੱਜ ਦਿਨ ਸ਼ਨੀਵਾਰ ਹੈ 25 ਅਕਤੂਬਰ ਹੈ ਦੇਸੀ ਮਹੀਨਾ 9 ਕਤਕ ਹੈ ਕਰੋ ਦਰਸ਼ਨ ਤੰਤਨ ਬਾਬਾ ਸੇਖਪ੍ਰੀਤ ਜੀ ਦੇ ਸੱਜੇ ਪਾਸੇ ਸਤਖੰਡ ਦੇ ਵਿੱਚ ਬਰਾਜ਼ਮਾਨ ਤੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਰੀਦ ਹਾਲ ਦੇ ਗੇਟ ਦੇ ਬਾਹਰ ਤੋਂ ਪਰੋਹਾਇਰਿਆ ਕਰੋ ਦਰਸ਼ਨ ਜੀ ਖੱਬੇ ਪਾਸੇ ਤੰਤਨ ਬਾਬਾ ਸੇਖਪ੍ਰੀਤ ਜੀ ਦੇ ਸਥਾਨ ਦੇ ਗੇਟ ਤੇ ਬਾਹਰ ਤੋਂ ਹੀ ਪਰੋਹਾਇਰਿਆ ਕਰੋ ਦਰਸ਼ਨ ਜੀ ਰੋਜ਼ਾਨਾ ਦੀ ਤਰ੍ਹਾਂ 3:30 ਵਜੇ ਗੇਟ ਖੁੱਲਣਗੇ 3:00 ਵਜੇ 50 ਮਿੰਟ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ ਤੁਹਾਨੂੰ ਸੱਚਖੰਡ ਸਾਹਿਬ ਤੋਂ ਪ੍ਰਕਾਸ਼ ਸਤਨ ਤੇ ਜਾਣ ਸਮੇਂ ਔਰ ਉਸ ਤੋਂ ਬਾਅਦ ਪ੍ਰਕਾਸ਼ ਹੋਣ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਉਸ ਤੋਂ ਬਾਅਦ ਜੋ ਅੱਜ ਹੋਗੋ ਨਮਸਾਹਿਬ ਆਉਣਗੇ ਉਹ ਵੀ ਤੁਹਾਨੂੰ ਸਰਵਣ ਕਰਵਾਵਾਂਗੇ ਫਿਲਹਾਲ ਤੁਸੀਂ ਕੋਸ਼ਿਸ਼ ਕਰਿਓ ਅਮਰਤ ਵੇਲੇ ਜਦੋਂ ਉਠੋਗੇ ਆਪਣਾ ਫੋਨ ਖੋਲੋਗੇ ਫੋਨ ਚਲਾਵੋਗੇ ਫੋਨ ਰਾਹੀਂ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੇ ਗੇੜ ਦੇ ਬਾਹਰ ਤੋਂ ਧੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਤਨ ਬਾਬਾ ਸ਼ੇਖਪਰੀ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਓ ਤਾਂ ਜੋ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਤੇ ਸਭ ਦਾ ਦਿਨ ਬਧੀਆ ਬਤੀਤ ਹੋ ਸਕੇ ਸਾਡੇ ਵੱਲੋਂ ਵੀ ਇਹੀ ਅਰਦਾਸ ਬੇਨਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਫਰੀਦ ਜੀ ਸਭ ਤੇ ਮੇਰ ਪਰ ਆਥਰ ਕੰਤਾਂ ਦੋਸਤੀਆਂ ਬਖਸ਼ਣ ਚੜ੍ਹਦੀਆਂ ਕਲਾ ਦੇ ਚ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ